ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਹੀ ਆ ਵੀ Rana Sandhu yaar ਪੰਜਾਬੀ ਆਪਣਾ YouTube channel ਹੈ, ਜਿੱਦਾਂ ਦੇਸ਼ ਵਿਦੇਸ਼ ਦੀ ਸੰਗਤ ਨੂੰ ਚੰਗਾ ਸੁਣਨਾ, ਸਾਰੇ ਪਾਸੇ ਆਪਾਂ ਚੰਗੀਆਂ ਗੱਲਾਂ ਕਰ ਜੋ ਆਪਣੇ ਪਰਿਵਾਰ 'ਚ ਬਹਿ ਕੇ ਚੰਗੇ ਸੁਣਨ ਨੂੰ ਮਿਲੇ। ਇਦਾਂ ਹੀ ਆਪਣੇ ਨਾਲ ਹੁਣ ਛੋਟਾ ਬੱਚਾ ਵਾ ਸਰਗੁਣ, ਇਹਦੇ ਆਪਾਂ ਡੇਲੀ ਰੂਟੀਨ ਬਾਰੇ ਪੁੱਛਣਾ ਵਾ ਕਿੱਦਾਂ ਮਤਲਬ ਸਕੂਲ ਲਾਈਫ ਇਹਦੀ। ਜਿੱਦਾਂ ਆਪਣੇ ਨਾਲ ਸਰਗੁਣ ਛੋਟਾ ਵੀਰ, ਇਹਦੀ ਆਪਾਂ ਡੇਲੀ ਰੂਟੀਨ ਬਾਰੇ ਪੁੱਛਾਂਗੇ, ਮਤਲਬ ਕਿੱਦਾਂ ਮਤਲਬ ਸਬਜੈਕਟ ਕਿੱਦਾਂ ਪੜ੍ਹਾਈ ਇਹਦੀ, ਮਤਲਬ ਕਿੱਦਾਂ ਖੇਡਾਂ ਦੀ ਰੂਟੀਨ ਇਹਦਾ, ਏ ਟੂ ਬਾਇਓ ਡਾਟਾ ਸਾਰਾ ਆਪਾਂ। ਹਾਂਜੀ ਸਰਗੁਣ ਵੀਰ ਜੀ, ਪਹਿਲਾਂ ਇਹ ਦੱਸੋ ਵੀ ਕਿਹੜਾ ਸਕੂਲ ਆਪਣਾ, ਕਿਹੜੀ ਕਲਾਸ 'ਚ ਪੜ੍ਹਦੇ ਆਪਾਂ?
ਮੈਂ ਤਰਨਤਾਰਨ ਜਾਂਦਾ ਵਾਂ, ਸੈਂਟ ਫਰਾਂਸਿਸ ਸਕੂਲ। ਮੈਂ ਸਿਕਸਥ ਕਲਾਸ ਦੇ ਵਿੱਚ ਹੈਗਾ ਵਾਂ।
ਅੱਛਾ ਜੀ, ਇਹ ਸਿਕਸਥ ਕਲਾਸ ਵਧੀਆ ਪੜ੍ਹਦਾ ਬੱਚਾ। ਇਹ ਵੀ ਸਬਜੈਕਟ ਦੱਸੋ ਕਿਹ 'ਚ ਤੁਹਾਨੂੰ ਇੰਟਰਸਟ ਹੈ, ਵੀ ਕਿਹੜੇ ਕਿਹੜੀ ਲਾਈਨ 'ਚ ਜਾਣਾ ਚਾਹੁੰਦੇ, ਕਿਹ 'ਚ ਇੰਟਰਸਟ ਤੁਹਾਨੂੰ, ਕਿਹੜਾ ਸਬਜੈਕਟ ਸਭ ਤੋਂ ਵਧੀਆ ਲੱਗਦਾ?
ਜ਼ਿਆਦਾ ਮੈਂ ਪੰਜਾਬੀ ਕਰ ਲੈਂਦਾ, ਉਹ ਵਧੀਆ ਲੱਗਦਾ ਮੈਨੂੰ, ਸੌਖਾ ਨਾਲੇ।
ਅੱਛਾ ਜੀ, ਪੰਜਾਬੀ ਸਬਜੈਕਟ ਇਹਨੂੰ ਵਧੀਆ ਲੱਗਦਾ, ਇੰਟਰਸਟ ਆ। ਬਾਕੀ ਵੀਰ ਜੀ ਸਕੂਲ ਬਾਰੇ ਹੋਰ ਖੇਡਾਂ ਖੂਡਾਂ ਬਾਰੇ ਕਿੱਦਾਂ ਆਪਣਾ ਉੱਥੇ ਖੇਡਾਂ 'ਚ ਕੋਈ ਪਾਰਟੀਸਪੇਟ ਕੀਤਾ ਆਪਾਂ ਖੇਡਾਂ 'ਚ?
ਹਾਂਜੀ, ਕੈਰਮ ਬੋਰਡ 'ਚ ਕੀਤਾ ਮੈਂ।
ਅੱਛਾ ਜੀ, ਕੈਰਮ ਬੋਰਡ ਖੇਡਦਾ ਵੀਰ, ਕੈਰਮ ਬੋਰਡ ਵਧੀਆ ਗੇਮ ਆ। ਬਾਕੀ ਸਕੂਲ 'ਚ ਬਾਕੀ ਆਪਣਾ ਖੇਡਾਂ ਬਾਰੇ ਤੁਸੀਂ ਦੱਸਤਾ ਵਾ, ਹੁਣ ਆਪਣਾ ਡੇਲੀ ਰੂਟੀਨ ਦੱਸੋ ਵੀ ਆ ਕੇ ਕਿੱਦਾਂ ਆਪਣੇ ਪਾਪਾ ਨਾਲ ਥੋੜ੍ਹਾ ਬਹੁਤਾ ਖੇਤੀ ਦਾ ਕੰਮ ਕਰਾਉਂਦੇ ਜੀ, ਮਤਲਬ ਕਿੱਦਾਂ ਪੜ੍ਹਾਈ ਪੜੂਈ ਦਾ ਕਿੱਦਾਂ ਘਰੇ?
ਹਾਂਜੀ, ਜਦੋਂ ਮੈਂ ਆਉਂਦਾ ਵਾਂ ਤੇ ਮੇਰੇ ਕੋਲ ਥੋੜ੍ਹਾ ਟਾਈਮ ਹੁੰਦਾ, ਫਿਰ ਮੈਂ ਖਾ ਪੀ ਕੇ ਬਾਹਰ ਚਲ ਜਾਂਦਾ ਪੈਲੀਆਂ 'ਚ, ਜਦੋਂ ਪੈਲੀ ਪੁਲੀ ਵਾਹ ਲਈਦੀ ਆ ਤੇ ਬਾਅਦ 'ਚ ਮੈਂ ਟਿਊਸ਼ਨ ਚਲ ਜਾਂਦਾ ਪੰਜ ਵਜੇ।
ਅੱਛਾ ਜੀ, ਬਹੁਤ ਵਧੀਆ ਵੀਰ ਸਰਗੁਣ ਵੀਰ ਨੇ ਦੱਸਿਆ ਵੀ ਆਣ ਕੇ ਪਾਪਾ ਨਾਲ ਕੰਮ ਵੀ ਕਰਾਉਣਾ, ਟਿਊਸ਼ਨ ਵੀ ਪੜ੍ਹਨਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਇਹ ਪੜ੍ਹਾਈ ਦਾ ਯੁੱਗ ਆ। ਵੇਖੋ ਹੁਣ ਆਪਣੇ ਉੱਧਰ ਯੂਪੀ ਵਾਲੀ ਸਾਈਡ ਵੇਖੋ, ਪੜ੍ਹਾਈ ਦੇ ਸਿਰ 'ਤੇ ਹੀ ਉਹ I P S, I S, D S P ਵੱਡੇ ਵੱਡੇ ਰੈਂਕ ਲੈਂਦੇ ਆ। ਇਹ ਛੋਟੇ ਵੀਰ ਜੀ ਵੇਖੋ ਆਣ ਕੇ ਪੜ੍ਹਾਈ ਵੀ ਕਰਦਾ ਵਾ, ਪਾਪਾ ਨਾਲ ਕੰਮ ਵੀ ਕਰਾਉਂਦਾ ਵਾ ਤੇ ਨਾਲ ਘਰ ਦਾ ਵੀ ਕੰਮ ਕਰਨਾ ਤੇ ਨਾਲ ਫੇਰ ਟਿਊਸ਼ਨ ਕਰਦਾ। ਵੇਖੋ ਕਿੱਡਾ ਵਧੀਆ ਨਿੱਕੇ ਛੋਟੇ ਵੀਰ ਦੀ ਸੋਚ ਆ। ਹੋਰ ਆਪਾਂ ਇਸ ਤੋਂ ਇੰਟਰਸਟਿੰਗ ਦਿਲਚਸਪ ਗੱਲਾਂ ਕਰਾਂਗੇ ਵੀ ਹੋਰ ਕਿੱਦਾਂ ਮਤਲਬ ਆਪਾਂ ਪੜ੍ਹਾਈ 'ਚ ਗਾਂਹ ਵੀਰ ਨੇ ਬਣਨਾ ਕੀ ਹੈ ਵੱਡੇ ਹੋ ਕੇ, ਇਹ ਸੋਚ ਹੈ। ਇਹ ਦੱਸੋ ਵੀਰ ਜੀ ਗਾਂਹ ਕਿਹੜੀ ਲਾਈਨ ਜੁਆਇਨ ਕਰਨੀ ਆਪਾਂ ਪੜ੍ਹਾਈ 'ਚ, ਜਿੱਦਾਂ ਡਾਕਟਰੀ ਹੋ ਗਈ, ਕੋਈ ਵਕੀਲ ਬਣਦਾ ਵਾ, ਕੋਈ ਕਿਹੜੀ ਲਾਈਨ 'ਚ ਆਪਾਂ ਜਾਣਾ ਗਾਂਹ ਵੱਡੇ ਹੋ ਕੇ?
ਵੱਡੇ ਹੋ ਕੇ ਸਿੰਗਰ ਹੀ ਬਣੂੰਗਾ ਮੈਂ।
ਅੱਛਾ ਲੈ ਕਿੱਡਾ ਵਧੀਆ ਸੋਹਣੇ ਵੀਰ ਨੇ ਸਿੰਗਰ, ਕੋਈ ਡਾਕਟਰ ਬਣਦਾ, ਕੋਈ ਵਕੀਲ ਬਣਦਾ, ਵੇਖੋ ਵਧੀਆ ਕਿੱਡੀ ਵਧੀਆ ਸੋਚ ਵੀਰ ਦੀ। ਹਾਂਜੀ, ਜਿੱਦਾਂ ਸਰਗੁਣ ਵੀਰ ਨੇ ਦੱਸਿਆ ਵੀ ਮੈਂ ਸਿੰਗਰ ਵਾਲੀ ਲਾਈਨ 'ਚ ਜਾਣਾ ਚਾਹੁੰਦਾ, ਇਹ ਵੀਰ ਆਂਦਾ ਵੀ ਮੈਂ ਸਿੱਧੂ ਮੂਸੇਵਾਲੇ ਦਾ ਬਹੁਤ ਵੱਡਾ ਫੈਨ ਆ। ਇਹ ਤੋਂ ਥੋੜ੍ਹਾ ਜਿਹਾ ਆਪਾਂ ਸੁਣ ਕੇ ਵੇਖਾਂਗੇ ਵੀ ਇਹ ਕਿਉਂ ਇਹ ਲਾਈਨ 'ਚ ਪਿਆ। ਹੁਣ ਇਹ ਤੋਂ ਆਪਾਂ ਗਾਣਾ ਸੁਣਾਂਗੇ ਵੀ ਕਿਹੜੇ ਐਕਟਰ ਦਾ ਫੈਨ ਆ, ਕਿਹੜੇ ਸਿੰਗਰ ਦਾ ਫੈਨ ਆ। ਹਾਂਜੀ ਵੀਰ ਜੀ ਦੱਸੋ ਕਿਹੜੇ ਆਪਣੇ ਸਿੰਗਰ ਦਾ ਫੈਨ ਆ?
ਮੈਂ ਸਿੱਧੂ ਮੂਸੇਵਾਲੇ ਦਾ ਫੈਨ ਆ ਤੇ ਮੈਂ ਤੁਹਾਨੂੰ ਹੁਣ ਗਾਣਾ ਸੁਣਾਉਣਾ ਵਾ ਦੋ ਸੌ ਪਚਾਨਵੇਂ। ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂ,
ਅੱਜ ਕੀ ਜਾਉਂ ਸੁੱਖ ਹਜ਼ਾਰ ਜੁੱਟ ਕੇ, ਜਣਾ ਖਣਾ ਦਿੰਦਾ ਹੈ ਵਿਚਾਰੇ ਉੱਠ ਕੇ।
ਹਾਂ, ਵੇਖੋ ਕਿੱਡਾ ਆ, ਬਹੁਤ ਵਧੀਆ ਲੱਗਾ, ਕਿਉਂਕਿ ਇਹੋ ਉਮਰ ਆ ਜਿਹੜਾ ਬੰਦਾ ਹੁਣ ਵੇਖੋ ਇੰਟਰਸਟ ਖੇਡਾਂ ਪਾਸੇ ਵੀ ਜਾਓ, ਵਿਆਹ ਵੀ ਕਰੋ, ਕਸਰਤ ਵੀ ਕਰੋ। ਹੁਣ ਇਹ ਵੀਰ ਨੂੰ ਇਹ ਆ ਵੀ ਸਿੰਗਰ, ਕਿਉਂਕਿ ਹੁਣ ਤੋਂ ਇਹ ਇਹ ਲਾਈਨ 'ਚ ਪਊਗਾ, ਫਿਰ ਵੱਡੇ ਹੋ ਕੇ ਤਰੱਕੀ ਕਰੂ। ਕਿੱਡਾ ਵਧੀਆ ਨੇ ਮੂਸੇ ਵਾਲੇ ਦਾ ਗਾਣਾ ਸੁਣਿਆ, ਕਿਉਂਕਿ ਮੂਸੇ ਵਾਲਾ ਇਹੋ ਜਿਹਾ ਲੈਜੈਂਡ ਬੰਦਾ ਮਾਨਸੇ ਦਾ, ਜੋ ਛੋਟੀ ਉਮਰ 'ਚ ਹੀ ਉੱਚੀਆਂ ਇੰਟਰਨੈਸ਼ਨਲ, ਮਤਲਬ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੱਕ ਪਹੁੰਚ ਗਿਆ। ਹੋਰ ਆਪਾਂ ਇਹ ਤੋਂ ਕੋਈ ਦਿਲਚਸਪ ਗੱਲਾਂ ਕਰਾਂਗੇ ਵੀ ਮਾੜਾ ਜਿਹਾ ਥੋੜ੍ਹਾ ਜਿਹਾ ਇਹਨੂੰ ਬਰੀਫਲੀ ਗੱਲਾਂ ਕਰਾਂਗੇ ਇਹਦੇ ਨਾਲ ਹੋਰ।
ਹੈਲੋ।
ਹੁਣ ਜਿਵੇਂ ਤੁਹਾਨੂੰ ਵੀਰ ਪਤਾ ਹੀ ਹੈ ਵੀ ਸਕੂਲ ਦੀਆਂ ਪ੍ਰਾਈਵੇਟ ਤੇ ਸਰਕਾਰੀ ਸਕੂਲਾਂ ਦੀਆਂ ਛੁੱਟੀਆਂ ਇੱਕ ਤਰੀਕ ਤੋਂ ਪੈਣੀਆਂ। ਇਹ ਵੀਰ ਨੂੰ ਪੁੱਛਾਂਗੇ ਵੀ ਛੁੱਟੀਆਂ ਦਾ ਕੀ ਪਲਾਨ ਵੀਰ ਦਾ, ਵੀ ਜਾਂ ਕੁੱਲੂ ਮਨਾਲੀ ਜਾਂ ਘੁੰਮਣ ਜਾਣਾ, ਕੀ ਪ੍ਰੋਸੈਸ ਹੈ ਵੀਰ ਦਾ। ਹਾਂਜੀ ਸਰਗੁਣ ਵੀਰ ਜੀ, ਦੱਸੋ ਵੀ ਛੁੱਟੀਆਂ 'ਚ ਆਪਾਂ ਕੀ ਸੋਚਿਆ ਤੇ ਕਿੱਥੇ ਕਿੱਥੇ ਜਾਣਾ ਆਪਾਂ?
ਛੁੱਟੀਆਂ 'ਚ ਤੇ ਸ਼ਿਮਲੇ ਜਾਵਾਂਗੇ, ਉੱਥੇ ਘੁੰਮ ਫਿਰ ਕੇ ਆਵਾਂਗੇ ਪਹਾੜਾਂ 'ਤੇ।
ਅੱਛਾ, ਬਹੁਤ ਵਧੀਆ ਦੱਸਿਆ, ਕਿਉਂਕਿ ਉੱਥੇ ਮੌਸਮ ਬੜਾ ਵਧੀਆ ਸਾਫ਼ ਆ। ਅੱਜ ਕੱਲ੍ਹ ਆਪਣੇ ਵੇਖੋ ਹੁਣ ਜੂਨ ਜੁਲਾਈ ਦਾ ਮਹੀਨਾ, ਗਰਮੀ ਗਰਮੀ ਬਹੁਤ ਪੈਣੀ ਆ, ਲੂਆਂ ਤੱਤੀਆਂ ਲੂਆਂ। ਹੁਣ ਵੀਰ ਨੇ ਕਿਹਾ ਵੀ ਉੱਥੇ ਘੁੰਮਾਂਗੇ, ਚਲੋ ਮਹੀਨਾ ਪੰਦਰਾਂ ਵੀਹ ਦਿਨ ਪੱਚੀ ਦਿਨ ਛੁੱਟੀਆਂ ਰਹਿਣੀਆਂ, ਚਲੋ ਬੱਚਿਆਂ ਨੂੰ ਹੁੰਦਾ ਵੀ ਚੱਲ ਪੜ੍ਹਾਈ ਥੋੜ੍ਹਾ ਦੂਰ ਹੋ ਕੇ ਵੀ ਚੱਲ ਦੁਨੀਆ ਦੇਸ਼ ਵਿਦੇਸ਼ ਵੇਖ ਲਾਂਗੇ। ਬਹੁਤ ਵਧੀਆ ਦੱਸਿਆ ਵੀਰ ਨੇ ਵੀ ਚੱਲ ਸ਼ਿਮਲੇ ਜਾਣਾ ਵਾ, ਬਹੁਤ ਵਧੀਆ। ਅਤੇ ਬਾਕੀ ਵੀ ਵੀਰ ਦੀ ਹਾਈਟ ਹੂਈਟ ਵੀ ਬਹੁਤ ਵਧੀਆ ਵਾ, ਇਹ ਤਾਂ ਮੇਰੇ ਨਾਲ ਤਾਂ ਆਰਮੀ ਪੁਲਿਸ 'ਚ ਵੀ ਹੋ ਸਕਦਾ ਵਾ। ਪੜ੍ਹਾਈ 'ਚ ਵੀਰ ਕਿੱਦਾਂ, ਮਤਲਬ ਜੇ ਹੁਣ ਸਿਕਸਥ ਫਿਫਥ ਕਲਾਸ, ਚੌਥੀ ਚੌਥੀ ਕਲਾਸ ਕਿੰਨੇ ਕੁ ਪਰਸੈਂਟੇਜ ਨੰਬਰ ਕਿੰਨੇ ਕੁ ਆ ਗਏ ਵਧੀਆ?
ਚੌਥੀ ਕਲਾਸ 'ਚ ਆ ਗਏ ਸੀ, ਨੱਬੇ ਕੁ ਆ ਗਏ ਸੀ ਮੇਰੇ।
ਵਾਹ, ਬਹੁਤ ਵਧੀਆ ਵੀਰ। ਮੇਰੇ ਹਿਸਾਬ ਨਾਲ ਜੇ ਤਾਂ ਟੈਂਥ ਪਲੱਸ ਟੂ ਕਰ ਲਈਏ ਤਾਂ ninety eight point ninety nine ਲੈ ਲੂਗਾ ਵੀ, ਇਹ ਤਾਂ ਟੌਪ ਕਰ ਜੂ, ਆਜੂ ਅਖਬਾਰਾਂ 'ਚ ਵੀਰ ਫਿਰ। ਹੈਂ, ਇੰਨਾ ਪੜ੍ਹਾਈ ਆ। ਇੰਟਰਸਟ ਸਭ ਤੋਂ ਪੰਜਾਬੀ 'ਚ, ਮੈਥ ਮੂਥ ਸਾਇੰਸ ਸੂੰਸ ਕਿੱਦਾਂ?
ਹਾਂਜੀ, ਮੈਥ ਉਹ ਵੀ ਆਉਂਦੀ ਆ, ਉਹ ਵੀ ਕਰ ਲੈਂਦਾ।
ਅੱਛਾ ਅੱਛਾ, ਸਾਰੇ ਸਾਰੇ ਸਬਜੈਕਟਾਂ 'ਚ ਬਹੁਤ ਵਧੀਆ ਵੀਰ ਪੜ੍ਹਾਈ ਕਰਦਾ ਵਾ, ਕਿਉਂਕਿ ਇਹੋ ਉਮਰ ਹੁੰਦੀ ਜਿਹਦੇ ਨਾਲ ਲਗਨ ਲਾ ਲਈ, ਉਹਦੇ ਨਾਲ ਹੀ ਬੰਦਾ ਫਿਰ ਵਧੀਆ ਰਹਿੰਦਾ। ਬਾਕੀ ਬਹੁਤ ਸੋਹਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Rana Sandhu yaar punjabi ਚੈਨਲ ਤੇ ਅੱਜ ਅਸੀਂ ਮਿਲਾ ਰਹੇ ਹਾਂ ਸਰਗੁਣ ਸਿੰਘ ਭੁੱਲਰ, ਜੋ ਕਿ ਹੋਣਹਾਰ ਬੱਚਾ ਪੱਟੀ ਸ਼ਹਿਰ ਦਾ ਰਹਿਣ ਵਾਲਾ ਹੈ, ਜਿਹੜਾ ਪੜ੍ਹਾਈ ਦੇ ਵਿੱਚ ਵੀ, ਖੇਡਾਂ ਦੇ ਵਿੱਚ ਵੀ ਤੇ ਗਾਇਕੀ ਦੇ ਵਿੱਚ ਵੀ ਨੰਬਰ ਇੱਕ ਤੇ ਆ ਰਿਹਾ ਹੈ। ਆਓ ਆਪਾਂ ਸਰਗੁਣ ਤੋਂ ਇੱਕ ਅੱਧਾ ਗੀਤ ਸਿੱਧੂ ਮੂਸੇ ਵਾਲੇ ਦਾ ਸੁਣੀਏ। ਹਾਂ ਸਰਗੁਣ, ਇੱਕ ਅੱਧਾ ਗੀਤ ਸਿੱਧੂ ਮੂਸੇ ਵਾਲੇ ਦਾ ਸੁਣਾ ਦੇ।
ਹਾਂਜੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਅੱਜ ਕੀ ਵਿਚਾਰ ਸਖਾ ਜਾਣ ਜੁੱਟ ਕੇ, ਜਣਾ ਖਣਾ ਦਿੰਦਾ ਏ ਵਿਚਾਰ ਉੱਠ ਕੇ, ਐਂਚ ਲੱਗੇ ਰੱਬ ਜਿਵੇਂ ਹੱਥ ਖੜੇ ਕਰ ਗਏ ਆ ਪੜਾਂ ਤੋਂ ਸੂਬਾ ਅਖਬਾਰ ਉੱਠ ਕੇ।
Very good. ਕਿਉਂਕਿ ਆਪ ਜਿਹੜੇ ਬੱਚੇ ਆ ਸਿੱਧੂ ਮੂਸੇ ਵਾਲੇ ਦੇ ਬਹੁਤ ਫੈਨ ਆ, ਕਿਉਂਕਿ ਉਹਨੇ ਚੰਗੇ ਗਾਣੇ ਗਾਏ ਆ ਤੇ ਵਧੀਆ ਗਾਣੇ ਹੋਣ ਕਰਕੇ ਜਿੰਨੇ ਛੋਟੇ ਬੱਚੇ ਆ ਜਿਹੜੇ ਸਕੂਲਾਂ 'ਚ ਪੜ੍ਹਦੇ ਆ, ਉਹ ਸਾਰੇ ਸਿੱਧੂ ਮੂਸੇ ਵਾਲੇ ਦੇ ਗਾਣੇ ਸੁਣਦੇ ਆ ਤੇ ਉਹਦੇ ਫੈਨ ਆ। ਤੇ ਕੱਲ੍ਹ ਜਿਹੜੀ ਉਨੱਤੀ ਤਰੀਕ ਨੂੰ ਸਿੱਧੂ ਮੂਸੇ ਵਾਲੇ ਦੀ ਬਰਸੀ ਲੰਘੀ ਆ, ਤੀਸਰੀ ਬਰਸੀ ਤੇ ਛੋਟਾ ਸਿੱਧੂ ਮੂਸੇ ਵਾਲਾ ਵੀ ਹੁਣ ਗੱਲ ਸਮਝਣ ਲੱਗ ਪਿਆ ਏ, ਉਹ ਵੀ ਗਾਣੇ ਮਤਲਬ ਸਮਝਦਾ ਮੂਸੇ ਵਾਲੇ ਦੇ, ਆਪਦੇ ਵੱਡੇ ਭਰਾ ਦੇ। ਸੋ ਆਓ ਹੁਣ ਆਪਾਂ ਹੋਰ ਵੀ ਗੱਲਾਂ ਕਰੀਏ ਸਰਗੁਣ ਵੀਰ ਨਾਲ। ਛੁੱਟੀਆਂ 'ਚ ਕਿੱਥੇ ਜਾਣਾ ਸਰਗੁਣ?
ਛੁੱਟੀਆਂ 'ਚ ਸ਼ਿਮਲੇ ਜਾਵਾਂਗੇ ਜੀ ਘੁੰਮਣ ਪਹਾੜਾਂ 'ਚ।
ਸ਼ਿਮਲੇ। ਹਾਂ, ਤੇ ਹੋਰ ਵੀਰ ਆਸਟ੍ਰੇਲੀਆ ਵਾਲਾ ਕੀ ਨਾਂ ਏ ਦੂਜੇ ਛੋਟੇ ਵੀਰ ਦਾ?
ਸਰਜਾਨ।
ਸਰਜਾਨ। ਤੇ ਇੱਕ ਦੂਜਾ ਵੀਰ?
ਗੋਲਡੀ।
ਗੋ ਨਹੀਂ, ਛੋਟਾ ਗੋਲਡੀ ਵੀਰ ਦਾ ਬੇਟਾ ਅਵਿਤਾਜ, ਉਹ ਨਾਲ ਗੱਲਬਾਤ ਹੁੰਦੀ ਡੇਲੀ?
ਗੋਲਡੀ ਜੱਟ। ਅਵਿਤਾਜ। ਹਾਂਜੀ।
ਚਲੋ ਵਧੀਆ। ਤੇ ਹੋਰ ਕਿਹੜੀਆਂ ਖੇਡ ਖੇਡਦਾ?
ਮੈਂ ਕੈਰਮ ਬੋਰਡ ਤੇ ਫੁੱਟਬਾਲ ਖੇਡਦਾ ਜ਼ਿਆਦਾ ਸਕੂਲੇ ਸਪੋਰਟਸ ਪੀਰੀਅਡ 'ਚ।
ਅੱਛਾ ਅੱਛਾ, ਕੈਰਮ ਬੋਰਡ ਤੇ ਫੁੱਟਬਾਲ ਦਾ ਬਹੁਤ ਸ਼ੌਂਕ ਆ, ਕਿਉਂਕਿ ਅੱਜ ਦੇ ਸਮੇਂ 'ਚ ਜਿਹੜੀਆਂ ਖੇਡਾਂ ਏ ਆਪਾਂ ਨੂੰ ਤੰਦਰੁਸਤ ਬਣਾਉਂਦੀਆਂ ਏ, ਸਿਹਤਮੰਦ ਬਣਾਉਂਦੀਆਂ। ਹੋਰ ਕੋਈ ਸੁਨੇਹਾ ਦੇਣਾ ਏ ਕੋਈ ਵਧੀਆ ਏ ਬੱਚਿਆਂ ਨੂੰ ਵੀ ਕੀ ਕਰਿਆ ਕਰਨ ਛੁੱਟੀਆਂ 'ਚ ਘਰੇ?
ਛੁੱਟੀਆਂ 'ਚ ਖੇਡਣਾ ਖੁਡਣਾ ਚਾਹੀਦਾ ਬਾਹਰ, ਜਦੋਂ ਸ਼ਾਮੀ ਜਾਂ ਸਵੇਰੇ ਸਵੇਰੇ, ਕਿਉਂਕਿ ਦੁਪਹਿਰੇ ਧੁੱਪ ਬੜੀ ਹੁੰਦੀ ਆ ਅਤੇ ਉਦੋਂ ਲੋਆਂ ਆਉਂਦੀਆਂ ਲੱਗਦੀਆਂ।
ਹਾਂ, ਕਿਉਂ? ਹਾਂ, Very good. ਸੋ ਆਉਣ ਵਾਲੇ ਸਮੇਂ 'ਚ ਆਪਾਂ ਹੋਰ ਵੀ ਇੰਟਰਵਿਊਆਂ ਕਰਾਂਗੇ, ਕਿਉਂਕਿ ਅੱਜ ਜਿਹੜੀ ਇੰਟਰਵਿਊ ਹੋਈ ਹੈ ਦਸ ਮਿੰਟਾਂ ਦੀ ਹੋ ਗਈ ਆ, ਤੇ ਆਉਣ ਵਾਲੇ ਸਮੇਂ 'ਚ ਆਪਾਂ ਸਰਗੁਣ ਨਾਲ ਨਵੇਂ ਐਪੀਸੋਡ ਤਿਆਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।